ਸਾਰੇ ਕਿਸਾਨ ਸਾਥੀਆਂ ਨੂੰ ਪਹਿਲਾਂ ਆਪਾਂ ਸਤਿ ਸ਼੍ਰੀ ਅਕਾਲ, ਕਿਉਂਕਿ ਕਿਸਾਨੀ ਹੈ ਜਿਹੜੀ ਇਸ ਟਾਈਮ ਜਿਹੜਾ ਹਾੜੀ ਦਾ ਪੂਰਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਿਆ। ਅੱਜ ਕਣਕ ਦੀ ਵਾਢੀ ਤੋਂ ਲੈ ਕੇ ਤੂੜੀ ਕਰਨ ਦਾ ਪੂਰਾ ਜਿਹੜਾ ਕੰਮ ਦਾ ਕਸਾਓ ਹੈ ਕਿਸਾਨ ਤੇ ਉਹ ਪੂਰਾ ਭਖਿਆ ਹੋਇਆ। ਇੱਕ ਪਾਸੇ ਤੁਸੀਂ ਦੇਖੋ ਇੱਧਰ ਜਿਹੜੀ ਕਣਕ ਹੈ ਉਹ ਖੜੀ ਹੈਗੀ ਹਲੇ, ਤੇ ਉਹਦੇ ਨਾਲ ਨਾਲ ਸਾਥੀਓ ਤੁਸੀਂ ਦੇਖੋ ਵੀ ਇੱਧਰ ਕਣਕ ਵੱਢੀ ਪਈ ਹੈ। ਕਣਕ ਵੱਢਣ ਸਾਰ ਨਾਲ ਦੀ ਨਾਲ ਤੂੜੀ ਦਾ ਕੰਮ ਸ਼ੁਰੂ ਹੋ ਜਾਂਦਾ। ਤੂੜੀ ਦਾ ਕੰਮ ਸ਼ੁਰੂ ਹੋਣ ਤੋਂ ਨਾਲ ਦੀ ਨਾਲ ਸਾਡੇ ਕਈ ਸਾਥੀਆਂ ਨੇ ਤਾਂ ਮੱਕੀ ਬੀਜਣੀ ਆ। ਉਹ ਮੱਕੀ ਬੀਜ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਗਾਵਾਂ ਮੱਝਾਂ ਲਈ ਚਾਰਾ ਜਿਹੜਾ ਉਹ ਤਿਆਰ ਕਰਨਾ ਹੈਗਾ। ਉਹ ਤਿਆਰ ਕਰਕੇ ਅਚਾਰ ਪਾ ਕੇ ਪਸ਼ੂਆਂ ਲਈ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਉਹਦੇ ਲਈ ਅਚਾਰ ਬਣਾ ਕੇ ਉਹ ਅਚਾਰ ਡੰਗਰਾਂ ਵਾਸਤੇ, ਜੋ ਕਿ ਅੱਜ ਜਿਹੜਾ ਬਹੁਤ ਲਾਹੇਵੰਦ ਆ ਜਿਹੜਾ ਅਚਾਰ ਹੈਗਾ, ਕਿਉਂਕਿ ਜੇ ਅਸੀਂ ਦਾਣਾ ਪਾਉਂਦੇ ਆ ਦਾਣੇ ਦੇ ਵਿੱਚ ਸਾਡਾ ਜਿਹੜਾ ਬਹੁਤ ਜ਼ਿਆਦਾ ਖਰਚਾ ਜਿਹੜਾ ਉਹ ਹੋ ਜਾਂਦਾ। ਇਸ ਕਰਕੇ ਸਾਡੇ ਕਿਸਾਨ ਨੇ ਜਿਹੜੇ ਮੱਕੀ ਬੀਜ ਕੇ ਜਦੋਂ ਉਹਦੇ ਛੱਲੀ ਲੱਗੀ ਆਉਂਦੀ ਆ, ਉਹਦੇ 'ਚ ਦਾਣੇ ਬਣ ਜਾਂਦੇ ਨੇਗੇ, ਉਸ ਟਾਈਮ ਉਹ ਜਿਹੜਾ ਅਚਾਰ ਹੈ ਉਹ ਪਾਇਆ ਜਾਂਦਾ ਹੈਗਾ। ਉਹਦੇ ਨਾਲ ਨਾਲ ਅਚਾਰ ਪਾਉਣ ਤੋਂ ਬਾਅਦ ਫਿਰ ਜਦੋਂ ਸਾਡਾ ਖੇਤ ਖਾਲੀ ਹੁੰਦਾ ਹੈ, ਫਿਰ ਅਸੀਂ ਇੱਕ ਜਿਹੜੀ ਘੱਟ ਸਮੇਂ ਲਈ ਜੀਰੀ ਦੇ ਜਿਹੜੇ ਬੀਜ ਆਉਂਦੇ ਨੇਗੇ ਅਸੀਂ ਫਿਰ ਉਹ ਲਾ ਲੈਂਦੇ ਆ। ਉਹ ਜੀਰੀ ਦੇ ਬੀਜ ਆ ਜਿਹੜੇ ਲਾ ਕੇ ਨਾਲ ਨਾਲ, ਕਿਉਂਕਿ ਇੱਕ ਪਾਸੇ ਜਦੋਂ ਅਸੀਂ ਕਹਿੰਦੇ ਆ ਵੀ ਸਾਨੂੰ ਬਦਲਾਅ ਵੀ ਚਾਹੀਦਾ, ਅਸੀਂ ਮੱਕੀ ਵਾਲੇ ਪਾਸੇ ਵੀ ਜਾਂਦੇ ਆ, ਉਸ ਤੋਂ ਬਾਅਦ ਜੀਰੀ ਲਾਉਂਦੇ ਆ, ਪਹਿਲਾਂ ਅਸੀਂ ਨੇ ਕਣਕ ਬੀਜੀ ਹੁੰਦੀ ਆ। ਇਸ ਕਰਕੇ ਅਸੀਂ ਇਹ ਵੀ ਸੋਚਦੇ ਆ ਵੀ ਜੇ ਇਹਨਾਂ ਤੋਂ ਛੁਟਕਾਰਾ ਹੋ ਕੇ ਸਾਨੂੰ ਹੋਰ ਪਾਸੇ ਨੂੰ ਵੀ ਕੋਈ ਹੋਰ ਵਧੀਆ ਚੀਜ਼ ਮਿਲੇ ਲਾਉਣ ਲਈ ਤਾਂ ਅਸੀਂ ਉਸ ਪਾਸੇ ਵੀ ਜਾਈਏ, ਤਾਂ ਸਾਡੀ ਜਿਹੜੀ ਉਸ ਪਾਸੇ ਜਾਣ ਦੀ ਲੋੜ ਆ ਉਹ ਵੀ ਬਣ ਜਾਂਦੀ ਆ। ਪਰ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਮਜਬੂਰੀਆਂ ਨੇ, ਸਾਨੂੰ ਹੋਰ ਫਸਲਾਂ ਤੇ ਰੇਟ ਨਹੀਂ ਮਿਲਦਾ, ਉਸ ਕਰਕੇ ਸਾਨੂੰ ਮੁੜ ਕੇ ਦੁਬਾਰਾ ਉਹੀ ਕਣਕ ਤੇ ਜੀਰੀ ਤੇ ਮੱਕੀ ਸਾਨੂੰ ਸਾਡੇ ਡੰਗਰਾਂ ਲਈ ਹੈ ਜਿਹੜੀ ਸੁਵਿਧਾ ਲਈ ਉਹ ਵਧੀਆ ਰਹਿੰਦੀ ਹੈ। ਇਸ ਕਰਕੇ ਉਹ ਮੱਕੀ ਹੈ ਜਿਹੜੀ ਅਸੀਂ ਤਾਂ ਬੀਜ ਲੈਂਦੇ ਆ। ਪਰ ਕਿਤੇ ਨਾ ਕਿਤੇ ਜੇ ਅਸੀਂ ਸੋਚਦੇ ਹਾਂ ਵੀ ਅਸੀਂ ਇਸ ਨੂੰ ਵੀ ਮੱਕੀ ਨੂੰ ਪਕਾ ਕੇ ਵੇਚੀਏ ਤਾਂ ਸਾਥੀ ਉਹਦੇ 'ਤੇ ਕੋਈ ਝਾੜ ਐਡਾ ਜ਼ਿਆਦਾ ਨਹੀਂ ਆਉਂਦਾ, ਪਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਜਦੋਂ ਝਾੜ ਨਹੀਂ ਆਉਂਦਾ, ਫਿਰ ਅਸੀਂ ਉਸ ਨੂੰ ਸਿਰਫ ਹਰੇ ਚਾਰੇ ਲਈ ਹੈ ਜਿਹੜਾ ਆਮ ਕਿਸਾਨ ਹੈ ਜਿਹੜਾ ਉਹ ਬੀਜਦਾ। ਪਰ ਕੁਝ ਸਾਡੇ ਵੀਰ ਜਿਹੜੇ ਆਲੂ ਦੀ ਖੇਤੀ ਕਰਦੇ ਨੇ, ਉਹਨਾਂ ਲਈ ਮੱਕੀ ਲਾਹੇਵੰਦ ਵੀ ਆ, ਵੀ ਜਿਹੜੇ ਉਹਨਾਂ ਤੋਂ ਦੋ ਪੈਸੇ ਵੱਧ ਨੇ ਜਿਹੜੇ ਉਹ ਮੱਕੀ ਦੇ ਵਿੱਚ ਹੀ ਬਚ ਜਾਂਦੇ ਨੇਗੇ, ਕਿਉਂਕਿ ਕੁਝ ਆਲੂ ਤੋਂ ਬਚੇ ਹੁੰਦੇ ਨੇਗੇ, ਕੁਝ ਮੱਕੀ ਤੋਂ ਬਚ ਜਾਂਦੇ ਨੇਗੇ। ਇਸ ਕਰਕੇ ਉਹ ਮੱਕੀ ਵਾਲੇ ਪਾਸੇ ਤਾਂ ਜ਼ਿਆਦਾ ਜਾਂਦੇ ਨੇ, ਕਿਉਂਕਿ ਜਿਹੜੀ ਪਿਛਲੇ ਸਮੇਂ ਦੇ ਵਿੱਚ ਸੂਰਜਮੁਖੀ ਦੇ ਜਿਹੜੇ ਬੀਜ ਆਏ, ਉਹਨਾਂ ਬੀਜਾਂ ਦੇ ਨਾਲ ਨਾਲ ਜਿਹੜੀਆਂ ਕਿਸਾਨਾਂ ਨੂੰ ਸਾਡੇ ਨੂੰ ਸਮੱਸਿਆਵਾਂ ਆਈਆਂ, ਕਿਉਂਕਿ ਉਹ ਬੀਜਾਂ ਦਾ ਝਾੜ ਨਾ ਪ੍ਰੋਪਰ ਹੋਣਾ, ਕਈ ਕਈ ਫੁੱਲ ਲੱਗੇ ਆਉਣੇ ਤੇ ਉਹਦੇ ਵਿੱਚ ਬੀਜ ਨਾ ਪੈਣਾ, ਕਿਉਂਕਿ ਫਿਰ ਉਹ ਸਾਰਾ ਜਿਹੜਾ ਕਿਸਾਨ ਦੀ ਮਿਹਨਤ ਆ ਉਹ ਖਰਾਬ ਹੋ ਜਾਂਦੀ ਹੈ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।